ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਵੀਰ ਜੀ ਹੁਣੀ ਆਏ ਨੇ, ਗੁਰਦਾਸਪੁਰ ਜ਼ਿਲ੍ਹਾ ਇਹਨਾਂ ਦਾ। ਸਾਡੇ ਕੋਲੋਂ ਮੁਰਗੀਆਂ ਲੈਣ ਆਏ ਨੇ। RIR ਤੇ ਬਲੈਕ ਐਸਟ੍ਰਾਲੋਪ ਮੁਰਗੀ ਦਿੱਤੀ ਇਹਨਾਂ ਨੂੰ ਆਂਡੇ ਵਾਲੀ। ਪਿਓਰ ਬਰੀਡ ਆਪਣੇ ਕੋਲੇ। ਤੁਹਾਨੂੰ ਪਹਿਲਾਂ ਵੀ ਜਿਵੇਂ ਆਪਾਂ ਵੀਡੀਓ 'ਚ ਦੱਸਦੇ ਹੁੰਦੇ ਹਾਂ, ਬਰੀਡ ਪਿਓਰ ਹੋਊਗੀ, ਮੁਰਗੀ ਤੰਦਰੁਸਤ ਹੋਊਗੀ ਤੇ ਨਵੀਂ ਮੁਰਗੀ ਹੋਊਗੀ, ਠੀਕ ਹੈ। ਇਹ ਆਪਣੀਆਂ ਮੇਨ ਨੇ, ਇਹ ਗੱਲਾਂ ਤੇ ਆਪਾਂ ਖਰੇ ਉਤਰਦੇ ਹਾਂ। ਤੇ ਬਾਈ ਜੀ ਹੁਣੀ ਦੱਸਣਗੇ ਕਿਵੇਂ ਸਾਡੇ ਤੱਕ ਇਹਨਾਂ ਨੇ ਪਹੁੰਚ ਕੀਤੀ, ਕਿਵੇਂ ਇਹਨਾਂ ਨੂੰ ਪਤਾ ਲੱਗਿਆ, ਉਹਦੇ ਬਾਰੇ ਦੱਸੋ ਜੀ ਤੁਸੀਂ।
ਅਸੀਂ ਇਹਨਾਂ ਦਾ YouTube channel ਤੋਂ ਦੇਖਿਆ ਸੀ ਕਿ ਪਿਓਰ ਬਰੀਡ ਦਿੰਦੇ ਆ, ਤੇ ਇਸ ਕਰਕੇ ਅਸੀਂ ਫਸਟ ਟਾਈਮ ਟਰਾਈ ਕੀਤਾ ਇਹਨਾਂ ਕੋਲੋਂ। ਤੇ ਹੁਣ ਅੱਗੇ ਇਹਨਾਂ ਦਾ ਜਿੱਦਾਂ ਜਿੱਦਾਂ ਵਿਸ਼ਵਾਸ ਵੱਧਦਾ ਜਾਏਗਾ, ਅਸੀਂ ਅੱਗੇ ਇਹਨਾਂ ਨਾਲ ਜੁੜੇ ਰਵਾਂਗੇ, ਅੱਗੇ ਅੱਗੇ ਕੰਮ ਕਰਾਂਗੇ ਇਕੱਠੇ ਮਿਲ ਕੇ।
ਆਪਣਾ ਜ਼ਿਲ੍ਹਾ ਕਿਹਦਾ ਦੱਸਿਆ ਜੀ ਤੁਸੀਂ?
ਡਿਸਟ੍ਰਿਕਟ ਗੁਰਦਾਸਪੁਰ ਜੀ ਸਾਡਾ।
ਗੁਰਦਾਸਪੁਰ, ਪਿੰਡ ਕਿਹੜਾ ਜੀ?
ਮੇਰਾ ਧਾਰੀਵਾਲ ਲਾਗੇ ਪਿੰਡ ਹੈ ਜੀ।
ਧਾਰੀਵਾਲ। ਤੁਸੀਂ ਉਹਦੇ ਵੀਡੀਓ ਦੇਖਦੇ ਸੀ YouTube ਤੇ ਜਾਂ ਮਤਲਬ ਇੱਕ ਵਾਰ ਦੇਖੀ ਜਾਂ ਪਹਿਲਾਂ ਤੋਂ ਦੇਖਦੇ ਰਹੇ ਸੀਗੇ ਜੀ, ਕਿਵੇਂ ਉਹਦਾ ਸਿਲਸਿਲਾ?
ਨਹੀਂ, ਇੱਕ ਦੋ ਵਾਰ ਦੇਖੀ ਸੀ ਵੀਡੀਓ, ਤੇ ਉਹ ਵੀਡੀਓ ਦੇਖ ਕੇ ਤੇ ਮੈਂ ਪਤਾ ਕੀਤਾ ਸੀ ਵੀ ਪਿਓਰ ਬਰੀਡ ਮਿਲਦੀ ਹੈ ਤੇ ਮੈਂ ਲੈ ਕੇ ਆਉਂਦਾ, ਤੇ ਇਸ ਕਰ ਫਸਟ ਟਾਈਮ ਇੱਥੇ ਆਏ ਹਾਂ।
ਜੀ। ਤੁਸੀਂ ਹੋਰ ਵੀ ਟਰਾਈ ਕੀਤਾ ਹੋਊਗਾ ਮੁਰਗੀ ਬਾਰੇ?
ਨਹੀਂ, ਹੋਰ ਅਸੀਂ ਜ਼ਿਆਦਾ ਟਰਾਈ ਨਹੀਂ ਕੀਤਾ ਕੁਛ ਵੀ।
ਜੀ।
ਬਾਕੀ ਇੱਕ ਜਗ੍ਹਾ ਟਰਾਈ ਕੀਤਾ ਸੀ, ਪਰ ਉਹਨਾਂ ਦੇ ਬਰਡ ਮੈਂ ਲੇਟ ਹੋਣ ਕਰਕੇ ਸੇਲ ਹੋ ਚੁੱਕੇ ਸੀ ਸਾਰੇ, ਉਹਨਾਂ ਕੋਲ ਹੈ ਨਹੀਂ।
ਜੀ। ਜੀ।
ਬਾਕੀ ਮੈਂ ਜ਼ਿਆਦਾ ਟਰਾਈ ਕੀਤਾ ਨਹੀਂ।
ਠੀਕ ਹੈ ਜੀ। ਤੇ ਤੁਸੀਂ ਸ਼ੁਰੂਆਤ ਕਰ ਰਹੇ ਹੋ, ਅੱਗੇ ਪਰਮਾਤਮਾ ਤੁਹਾਨੂੰ, ਆਪਾਂ ਚਾਹੁੰਦੇ ਹਾਂ ਵੀ ਵੱਡੇ ਪੱਧਰ 'ਤੇ ਤੁਸੀਂ ਸ਼ੁਰੂ ਕਰੋ, ਠੀਕ ਹੈ ਜੀ। ਸਾਡੇ ਵੱਲੋਂ ਤੁਹਾਨੂੰ ਪੂਰਾ ਸਹਿਯੋਗ ਹੋਊਗਾ, ਕਦੇ ਵੀ ਇਹ ਨਹੀਂ ਹੋਊਗਾ ਅਸੀਂ ਵੀ ਫੋਨ ਨਹੀਂ ਚੁੱਕਾਂਗੇ। ਜ਼ਿਆਦਾਤਰ ਇਹ ਸ਼ਿਕਾਇਤਾਂ ਆਉਂਦੀਆਂ ਸੀ, ਅਸੀਂ ਜਿਹੜਾ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਜਿਹੜੀ ਜਾਣਕਾਰੀ ਦਿੰਦੇ ਹਾਂ ਜਾਂ ਅਸੀਂ ਕੋਈ ਫੋਨ ਆਉਂਦਾ ਉਹਨਾਂ ਨੂੰ ਸਾਰਾ ਦੱਸਦੇ ਹਾਂ, ਕਿਉਂਕਿ ਜ਼ਿਆਦਾ ਸ਼ਿਕਾਇਤਾਂ ਆਉਂਦੀਆਂ। ਅਸੀਂ ਹੈਚਰੀ ਰਾਹੀਂ ਚਿਕਸ ਵੀ ਲੈ ਜਾਂਦੇ ਸੀ, ਜੋ ਵੀ ਸਾਡੇ ਸੱਜਣ ਲੈ ਕੇ ਜਾਂਦੇ ਸੀ, ਸਾਡੇ ਤੋਂ ਨਹੀਂ, ਜਿੱਥੋਂ ਵੀ ਲੈ ਕੇ ਜਾਂਦੇ ਸੀ ਜਾਂ ਮੁਰਗੀ, ਉਹ ਕਹਿੰਦੇ ਸੀ ਵੀ ਜਦੋਂ ਬਰਡ ਬਿਮਾਰ ਹੋ ਗਿਆ ਸਾਡਾ ਕੋਈ ਫੋਨ ਨਹੀਂ ਚੁੱਕਦਾ। ਆਪਾਂ ਉਹਨਾਂ ਦਾ ਫੋਨ ਵੀ ਚੁੱਕਦੇ ਹਾਂ ਅਤੇ WhatsApp message ਕਰਦੇ ਨੇ, ਉੱਥੇ ਵੀ ਉਹਨਾਂ ਨੂੰ ਦੱਸਦੇ ਹਾਂ। ਜਿਹੜੀ ਵੀ ਦਵਾਈ ਢੁਕਵੀਂ ਹੁੰਦੀ ਆ ਉਹਨਾਂ ਨੂੰ ਦੱਸਦੇ ਹਾਂ, ਨਹੀਂ ਮਿਲਦੀ ਅਸੀਂ ਆਪ ਭੇਜਦੇ ਵੀ ਹਾਂ ਉਹਨਾਂ ਨੂੰ ਦਵਾਈ। ਆਪਣੇ ਕੋਲੋਂ ਸਾਰਾ ਸਮਾਨ ਜੋ ਵੀ ਚਾਹੀਦਾ ਪੋਲਟਰੀ ਦਾ ਹਾਜ਼ਰ ਹੈ। ਮੈਂ ਕੋਰਸ ਕੀਤਾ ਪੋਲਟਰੀ ਦਾ। ਉਸ ਤੋਂ ਬਾਅਦ ਜੇ ਕਿਸੇ ਦੇ ਕੋਈ ਬਰਡ ਬਿਮਾਰ ਹੁੰਦੇ ਨੇ, ਭਾਵੇਂ ਉਹਨਾਂ ਨੇ ਸਾਡੇ ਤੋਂ ਚਿਕਸ ਨਹੀਂ ਵੀ ਲਏ ਜਾਂ ਸਾਡੇ ਤੋਂ ਬਰਡ ਨਹੀਂ ਲਏ, ਆਪਾਂ ਉਹਨਾਂ ਦੇ ਚਿਕਸ ਨੂੰ ਠੀਕ ਕੀਤਾ ਅੱਜ ਤੱਕ। ਇਹ ਸਾਡਾ ਰਿਕਾਰਡ ਹੈ। ਆਪਾਂ ਕਿ ਜਿੰਨੇ ਵੀ ਵੀਰ ਸਾਡੇ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ, ਠੀਕ ਹੈ ਜੀ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੱਡੇ ਪੱਧਰ 'ਤੇ ਸੇਵਾ ਕਰੀਏ, ਅਸੀਂ ਤਾਂ ਇਹੀ ਚਾਹੁੰਦੇ ਹਾਂ। ਪਰਮਾਤਮਾ ਸਾਡੇ ਤੋਂ ਅੱਜ ਤੱਕ ਨਾ ਕਿਸੇ ਦਾ ਮਾੜਾ ਕੀਤਾ, ਨਾ ਕਰਨਾ ਅਤੇ ਵਧੀਆ ਬਰਡ ਦੇਣਾ, ਇਹੀ ਸਾਡਾ ਮੇਨ ਹੈਗਾ। ਜੋ ਵੀ ਕਿਸੇ ਨੂੰ ਕੋਈ ਜ਼ਰੂਰਤ ਹੈ ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਕਿਸੇ ਦੇ ਬਰਡ ਬਿਮਾਰ ਨੇ ਜਾਂ ਕੋਈ ਦਿੱਕਤ ਹੈ, ਕੋਈ ਨਹੀਂ ਕੋਈ ਸਾਥ ਦਿੰਦਾ, ਅਸੀਂ ਬੈਠੇ ਹਾਂ, ਅਸੀਂ ਸਾਥ ਦੇਵਾਂਗੇ। ਅਤੇ ਬਾਕੀ ਤੁਸੀਂ ਕੁਛ ਕਹਿਣਾ ਚਾਹੁੰਦੇ ਹੋ ਜੀ?
ਬਸ ਜੀ, thank you, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਜੀ, ਤੁਸੀਂ ਲੇਟ ਬਹੁਤ ਹੋ ਗਏ, ਚਲੋ, ਅਤੇ ਕਿਉਂਕਿ ਸਫ਼ਰ ਕਾਫੀ ਲੰਮਾ ਹੈ, ਕਿੰਨੇ 4 ਘੰਟੇ ਲੱਗ ਜਾਂਦੇ ਨੇ ਜੀ?
5 ਘੰਟੇ ਜੀ।
4-5 ਘੰਟੇ ਲੱਗ ਜਾਂਦੇ ਨੇ। ਤੇ ਕੋਈ ਗੱਲ ਨਹੀਂ, ਅਗਲੀ ਵਾਰ ਤੁਹਾਨੂੰ ਚਿਕਸ, ਹੋਰ ਚਿਕਸ ਵੀ ਦੇਵਾਂਗੇ। ਤੇ ਧੰਨਵਾਦ, ਸਤਿ ਸ੍ਰੀ ਅਕਾਲ ਜੀ।